ਨਾਨਕ ਦਾਸ ਵਖਾਣੇ ਗੁਰ ਅੰਮ੍ਰਿਤ ਬਾਣੇ। ਨਾਨਕ ਦਾਸ ਵਖਾਣੇ ਗੁਰ ਪੂਰੇ ਤੇ।
ਠੀਕ ਹੈ ਜੀ।
ਫਿਲਮਾਂ ਦੀ ਸ਼ੂਟਿੰਗ ਵਾਲਾ ਏਰੀਆ ਬਣਾਇਆ ਸੀ।
ਇੱਥੇ ਸ਼ੂਟਿੰਗ ਅੱਛਾ, ਇਹ ਗੁਰਦੁਆਰੇ 'ਚ ਚੰਗਾ ਨਹੀਂ ਲੱਗਦਾ।
ਆਇਆ ਨਹੀਂ ਕਦੇ ਕੋਈ।
ਕਦੇ ਸਮਾਂ ਸੀ, ਬਜ਼ੁਰਗ ਫੇਸਬੁੱਕ ਦੇ ਉੱਤੇ ਕੋਈ ਖਬਰ ਵੇਖਦੇ ਹੁੰਦੇ ਸੀ ਤੇ ਉਹਦੇ ਲਾਗੇ ਚਾਰ ਜਣੇ ਬਹਿ ਸਕਦੇ ਸਨ। ਅੱਜ ਦੇ ਪਰਿਵਾਰ ਦੇ ਵਿੱਚ ਫੇਸਬੁੱਕ ਚਲਾਈ ਨਹੀਂ ਜਾ ਸਕਦੀ, ਪਤਾ ਨਹੀਂ ਫੇਸਬੁੱਕ ਦੇ ਵਿੱਚ ਕਿਹੜਾ ਕੁਝ ਆ ਗਿਆ
ਹੋ ਜਾਵੇ, ਕਿਉਂਕਿ ਮਹਾਂਪੁਰਸ਼ਾਂ ਦਾ ਜੀਵਨ ਜਿਹੜਾ ਉਹ ਪਰਉਪਕਾਰ ਦੀ ਮੂਰਤ ਹੋਇਆ ਕਰਦਾ ਹੈ, ਪਰਉਪਕਾਰੀ ਹੋਇਆ ਕਰਦਾ ਹੈ। ਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਵੀ ਇੱਕ ਤੇ ਹੁੰਦਾ ਹੈ ਆਪਣਿਆਂ ਦੇ ਨਾਲ ਪਿਆਰ ਕਰਨਾ, ਇੱਕ ਹੁੰਦਾ ਹੈ ਪਰਾਇਆਂ ਦੇ ਨਾਲ ਵੀ ਮੋਹ ਕਰਨਾ, ਜਿਹਨੂੰ ਅਸੀਂ ਜਾਣਦੇ ਵੀ ਨਹੀਂ ਉਹਦਾ ਵੀ ਭਲਾ ਕਰਨਾ। ਇਹ ਮਹਾਂਪੁਰਸ਼ਾਂ ਦੇ ਹਿੱਸੇ ਆਉਂਦਾ ਹੈ, ਹੋਰ ਦੁਨੀਆ ਦੇ ਕਿਸੇ ਲੋਕ ਦੇ ਹਿੱਸੇ ਇਹ ਗੱਲ ਨਹੀਂ ਆਉਂਦੀ ਵੀ ਉਹ ਦੂਜਿਆਂ ਦਾ ਭਲਾ ਕਰ ਸਕਣ। ਇਹ ਜੀਵਨ
ਆਪਣਾ ਇੱਕ ਵੱਖਰਾ ਰੂਮ ਹੈ। ਰੂਮ ਦੇ ਵਿੱਚ ਆਪ ਦਿਹਾੜਾ ਮਨਾਉਣ ਵਾਸਤੇ ਆਪ ਸਮੁੱਚੀਆਂ ਸੰਗਤਾਂ ਜੁੜੀਆਂ। ਆਓ ਇੱਕ ਵਾਰ ਮੈਂ ਤੁਹਾਨੂੰ ਆਪਣੇ ਸਮੁੱਚੇ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਹਜ਼ੂਰੀ ਢਾਡੀ ਜਥੇ ਵੱਲੋਂ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ ਹਾਂ। ਗੁਰੂ
ਜੀਵਨ ਨਾਲ ਪਿਆਰ ਨਹੀਂ ਕਰਦੇ, ਵਤਨ ਤੋਂ ਜਿੰਦ ਕਮਾਉਂਦੇ ਨੇ।
ਦੁਸ਼ਮਣ ਨੂੰ ਜ਼ਰਾ ਸੰਗ ਜਾਣਨ, ਮਲਮ ਪਿਆਰ ਦੀ ਲਾਉਂਦੇ ਨੇ।
ਜੀਵਨ ਨਾਲ ਪਿਆਰ ਨਹੀਂ ਕਰਦੇ,
ਸੰਗ ਜਾਣਨ, ਮਲਮ ਪਿਆਰ ਦੀ ਲਾਉਂਦੇ ਨੇ।
ਮੌਸੂ ਤੇ ਦੋਸਤ
ਪਕਾ ਨਹੀਂ ਦਰ ਦਰਗਾਹ ਬਖਸ਼ੀਆਂ ਨੂੰ।
ਖਾਲਸਾ ਜੀ, ਇੱਕ ਵਾਰ ਆਖੋ ਸਤਨਾਮ ਸ਼੍ਰੀ।
ਤੇਰਾ ਜਦੋਂ ਹੋ ਜਾਏ ਦੱਸ ਦੀ ਮੈਨੂੰ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕੀ ਨਾਮ ਤੁਹਾਡਾ?
ਮਹਾਰਾਜ, ਮੇਰਾ ਨਾਮ ਹੈ ਤਰਸੇਮ ਸਿੰਘ ਜੀ।
ਇਹ ਜਿਹੜਾ ਪਿੰਡ ਵਾ, ਕੀ ਪਿੰਡ ਦਾ ਨਾਮ ਆ ਜਿੱਥੇ ਇਹ ਗੁਰਦੁਆਰਾ ਵਾ?
ਪਿੰਡ ਟਿੱਬਾ ਜੀ, ਟਿੱਬਾ ਟਿੱਬਾ ਦੇ ਵਿੱਚ ਹੈ ਗੁਰਦੁਆਰਾ ਸਮਾਧ।
ਪਿੰਡ ਟਿੱਬਾ। ਹਾਂਜੀ, ਇਹ ਕੀ ਪਿੰਡ ਟਿੱਬਾ?
ਹਾਂਜੀ, ਪਿੰਡ ਟਿੱਬਾ ਜੀ, ਟਿੱਬਾ ਦੀ ਟਿੱਬਾ ਦੇ ਵਿੱਚ ਹੈ ਸਮਾਧ ਬਾਬਾ ਗੁਰਦੁਆਰਾ ਦਰਬਾਰਾ ਸਿੰਘ।
ਅੱਜ ਇਸ ਗੁਰਦੁਆਰੇ ਸਾਹਿਬ 'ਚ ਬਾਬਾ ਦਰਬਾਰਾ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਇਸ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਬਹੁਤ ਸੰਗਤ ਜੁੜੀ ਹੈ, ਧਾਰਮਿਕ ਦੀਵਾਨ ਚੱਲ ਰਿਹਾ ਜੀ, ਸੇਵਾ ਚੱਲ ਰਹੀ ਹੈ, ਲੰਗਰ ਚੱਲ ਰਹੇ ਨੇ, ਗੁਰੂ ਦਾ ਜਸ ਹੋ ਰਿਹਾ ਜੀ। ਬਾਬੇ ਦਰਬਾਰਾ ਸਿੰਘ ਦੀ ਮਿਹਰਬਾਨੀ, ਮਿਹਰਾਂ ਹੋ ਰਹੀਆਂ ਜੀ। ਬਾਬਾ ਦਰਬਾਰਾ ਸਿੰਘ ਦੇ ਚਰਚਾ ਜੋ ਵੀ ਹੈ, ਸਾਰੇ ਦੇਸ਼ ਵਿਦੇਸ਼ ਵਿੱਚੋਂ ਇੱਥੇ ਸੰਗਤ ਆਉਂਦੀ ਆ, ਸੰਗਤ ਤਿਲ ਫੁੱਲ ਭੇਟਾ ਕਰਦੀ ਆ ਵਿਦੇਸ਼ਾਂ ਵਿੱਚੋਂ, ਜਿਹਦੇ ਨਾਲ ਇਹ ਸਾਰਾ ਪ੍ਰਬੰਧ ਚੱਲ ਰਿਹਾ ਜੀ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਮੈਨੂੰ ਬਾਬਾ ਜੀ ਹਲੇ ਦੋ ਸਾਲ ਹੋਏ ਆ ਜੀ, ਦੋ ਸਾਲ ਤੋਂ ਇੱਥੇ ਮੈਂ ਪ੍ਰਧਾਨ ਹਾਂ ਜੀ।
ਅੱਛਾ ਜੀ। ਤੁਸੀਂ ਜਿੱਦਾਂ ਕੋਈ ਦੂਰੋਂ ਵਗੈਰਾ ਸੰਗਤਾਂ ਆਉਂਦੀਆਂ, ਤੁਸੀਂ ਆਪਣਾ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਸੰਦੇਸ਼ ਦਿੰਦੇ ਆ ਜੀ, ਸ਼ਾਂਤੀ ਦੇ ਨਾਲ ਆਓ, ਸ਼ਾਂਤੀ ਦੇ ਨਾਲ ਲੰਗਰ ਛਕੋ, ਗੁਰੂ ਮਹਾਰਾਜ ਦਾ ਜਸ ਸੁਣੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਠੀਕ। ਵਾਹਿਗੁਰੂ ਜੀ, ਕੀ ਨਾਂ ਤੁਹਾਡਾ ਜੀ?
ਸਾਧ ਸੰਗਤ ਜੀ, ਇਹ ਬਾਬਾ ਦਰਬਾਰਾ ਸਿੰਘ ਜੀ ਟਿੱਬੇ ਦੇ ਵਸਨੀਕ, ਇੱਥੇ ਜੰਮਪਲ ਸੀ ਇਹਨਾਂ ਦਾ, ਜ਼ਿਲ੍ਹਾ ਕਪੂਰਥਲੇ ਦੇ ਵਿੱਚ। ਇਹ ਗੁਰੂ ਗੋਬਿੰਦ ਸਿੰਘ ਦੇ ਸਮਕਾਲੀ ਹੋਏ ਆ ਅਤੇ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਛਿਆਹਠ ਦੇ ਵਿੱਚ ਜਨਮੇ, ਇਹ ਸੋਲਾਂ ਸੌ ਉਣਾਸੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਯਾਨੀ ਜਦੋਂ ਖਾਲਸਾ ਪੰਥ ਸਾਜਿਆ ਗਿਆ, ਉਦੋਂ ਇਹ ਲਗਭਗ ਵੀਹ ਸਾਲ ਦੇ ਮੁੱਛ ਫੁੱਟ ਗੱਭਰੂ ਸੀ। ਇਹਨਾਂ ਨੇ ਬਕਾਇਦਾ ਤੌਰ 'ਤੇ ਖਿਆਲ ਕੀਤਾ ਜਾਂਦਾ ਹੈ ਵੀ ਉਹਨਾਂ ਦੇ ਅੰਮ੍ਰਿਤ ਸੰਚਾਰ ਦੇ ਵਿੱਚ ਜਾ ਕੇ ਹਰ ਹਾਲਤ ਵਿੱਚ ਹਿੱਸਾ ਲਿਆ ਹੋਊਗਾ। ਇਲਾਕੇ ਭਰ ਦੀ ਸੰਗਤ ਜਿਹੜੀ ਇਹਨਾਂ ਦੇ ਉੱਤੇ ਬੜਾ ਮਾਣ ਕਰਦੀ ਹੈ, ਬੜਾ ਸਤਿਕਾਰ ਹੈ ਇਹਨਾਂ ਦਾ। ਅਤੇ ਹਰ ਸਾਲ ਅਸੀਂ ਬਹੁਤ ਸਾਰੇ ਸਾਰੀਆਂ ਮਸ ਮੱਸਿਆ ਅਤੇ ਬਹੁਤ ਸਾਰੇ ਹੋਰ ਲੋਕਲ ਮੇਲੇ ਜਿਹੜੇ ਆ ਇਹਨਾਂ ਦੀ ਯਾਦ ਵਿੱਚ ਮਨਾਉਂਦੇ ਹਾਂ। ਇੱਥੋਂ ਦੇ ਪ੍ਰਧਾਨ ਸਰਦਾਰ ਤਰਸੇਮ ਸਿੰਘ ਤਰਸੇਮ ਸਿੰਘ ਜੀ, ਇਹਨਾਂ ਨੇ ਇੱਥੇ ਆ ਕੇ ਅਤੇ ਇਸ ਜਿਹੜੇ ਸਮਾਗਮ ਸੀ ਇਹਨਾਂ ਨੂੰ ਹੋਰ ਵੀ ਚਾਰ ਚੰਦ ਲਾਏ ਆ, ਕਿਉਂਕਿ ਅਸੀਂ ਪਹਿਲੋਂ ਸਿਰਫ ਐਤਵਾਰ ਦੇ ਦਿਨ ਗੈਦਰਿੰਗ ਹੀ ਕਰਦੇ ਸੀ, ਥੋੜ੍ਹੇ ਬਹੁਤੇ ਲੋਕ ਆਉਂਦੇ ਸੀ ਅਤੇ ਮਾੜਾ ਮੋਟਾ ਅੰਨ ਪਾਣੀ ਛਕ ਕੇ ਚਲੇ ਜਾਂਦੇ ਸੀ। ਪਰ ਇਹਨਾਂ ਦੀ ਇਹਨਾਂ ਦੇ ਅਨੁਸਾਰ ਇਹ ਹੋਇਆ ਵੀ ਅਸੀਂ ਜੋੜ ਮੇਲਾ ਕਰੀਏ ਅਤੇ ਇੱਥੇ ਢਾਡੀ ਰਾਗੀ ਇਹਨਾਂ ਦਾ ਸਮਾਗਮ ਕਰੀਏ, ਅਤੇ ਕਿਉਂਕਿ ਕਰੋਨਾ ਦੇ ਮਾਰੇ ਹੋਏ ਲੋਕ ਸੀ ਇਹ, ਰਾਗੀ ਢਾਡੀ ਵੀ ਅਤੇ ਲੋਕ ਵੀ ਅਤੇ ਗੁਰਦੁਆਰੇ ਵੀ। ਉਹ ਕਰੋਨਾ ਦਾ ਕਰਕੇ ਅਸੀਂ ਮਹਿਸੂਸ ਕੀਤਾ ਵੀ ਲੋਕਾਂ ਦੀ ਗੈਦਰਿੰਗ ਜਦੋਂ ਕਰਾਂਗੇ ਤਾਂ ਇੱਥੇ ਆ ਕੇ ਹਰ ਹਾਲਤ ਵਿੱਚ ਨਾਲੇ ਜਸ ਪ੍ਰਾਪਤ ਕਰਨਗੇ ਲੋਕ ਅਤੇ ਨਾਲ ਦੀ ਨਾਲ ਖੁਸ਼ੀਆਂ ਪ੍ਰਾਪਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਜੀ।
ਵਾਹਿਗੁਰੂ ਜੀ, ਤੁਸੀਂ ਜਿੱਦਾਂ ਇਸ ਗੁਰਦੁਆਰੇ ਦੇ ਸੇਵਾਦਾਰ ਹੋ, ਕਿਹੜੇ ਹੋ?
ਮੈਂ ਇੱਥੇ ਜੀ ਗ੍ਰੰਥੀ ਸਿੰਘ ਦੀ ਸੇ- ਸੇਵਾ ਕਰਦਾ ਜੀ। ਇਹ ਇਤਿਹਾਸਕ ਸਥਾਨ ਸੰਤ ਬਾਬਾ ਦਰਬਾਰਾ ਸਿੰਘ ਦਾ ਬਹੁਤ ਪੁਰਾਣਾ ਸਥਾਨ ਹੈ ਜੀ। ਲੋਕਾਂ ਦੀਆਂ ਬੜੀਆਂ ਆਸਥਾ ਜੁੜੀਆਂ ਇਸ ਦਰ।